आगी। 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 करी। सब तो पहला दे दिल कहे जाहर लुधियाना सारे मीडिया सज्जा का मैं धनवाद से स्वागत कर दीटिंग बहुत اہم ਜਿਹੜੀਆਂ ਹੋਈਆਂ ਇੱਕ ਲੁਧਿਆਣਾ ਦੇ ਡਵੈਲਪਮੈਂਟ ਦੇ ਕੰਮਾਂ ਦਾ ਜਾਇਜ਼ਾ ਲਿਆ ਗਿਆ ਆਉਣ ਵਾਲੇ ਕੰਮ ਜਿਹੜੇ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਕੰਪਲੀਟ ਕਰ ਲਈ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਅਧਿਕਾਰੀਆਂ ਨੂੰ ਸਾਰੇ ਐਮਐਲਏ ਸਹਿਬਾਨ ਤੋਂ ਕਿਉਂਕਿ ਐਮਐਲਏ ਸਹਿਬਾਨ ਗਰਾਉਂਡ ਤੇ ਰਹਿੰਦੇ ਨੇ ਉਹਨਾਂ ਕੋਲੇ ਲੋਕਾਂ ਦੀਆਂ ਹਰ ਰੋਜ਼ ਸਮੱਸਿਆਵਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਜਿਹੜਾ ਕੁੱਚਿਆ ਗਿਆ ਸਾਰੇ ਐਮਐਲਏ ਸਹਿਬਾਨ ਸਾਡੇ ਖੜੇ ਨੇ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਦੁਆਰਾ ਜਿਹੜੇ ਕਮੈਂਟ ਕੀਤੇ ਹੋਏ ਕੰਮ ਨੇ ਉਹ ਵੀ ਹੋਣਗੇ ਕਿਉਂਕਿ 1ML ਖਾਸ ਤੌਰ ਤੇ ਲੁਧਿਆਣੇ 'ਚ ਤਾਂ ਘਟੂ ਘਟ 2 ਲੱਖ ਬੰਦੇ ਨੂੰ ਰਿਪਰੈਜ਼ੈਂਟ ਕਰਦਾ ਸੋ ਇਹਦੇ ਵਿੱਚ ਮੈਂ ਜੋ ਮੇਜਰ ਹੈਗੇ ਹਾਂ ਉਹ ਦੱਸ ਦੇਣਾ ਇੱਕ ਤਾਂ ਸੀਵਰੇਜ ਦੇ ਬਹੁਤ ਸਾਰੇ ਜਗਾ ਤੇ ਪਲਾਂਟ ਜਿਹੜੇ ਨਹੀਂ ਸੀਵਰੇਜ ਕੀਤੇ ਹੋਇਆ ਸਿਵਰੇਜ ਦਾ ਜਿਹੜਾ 파ਟ ਰਹਿੰਦਾ ਉਹਨੂੰ ਲੇਟੈਸਟ ਤਰੀਕੇ ਨਾਲ ਪਾਉਣਾ ਔਰ ਪਾਈਪਾਂ ਉਹ ਪਾਉਣੀਆਂ ਜਿਨ੍ਹਾਂ ਦੀ ਜਿਹੜੀ ਐਕਸਪਾਇਰੀ ਡੇਟ ਬਹੁਤ ਜ਼ਿਆਦਾ ਹੋਵੇ ਨਾ ਹੋਵੇ ਕਿ ਉਹ ਫਟ ਜਾਣ ਕਈ ਵਾਰੀ ਸਿਵਰੇਜ ਦਾ ਪਾਣੀ ਆ ਪਾਖਸ ਸੁਣਦੇ ਆਗੇ ਟੀਨ ਵਾਲੇ ਪਾਣੀ ਨਾਲ ਮਿਲ ਗਈ ਜੀ ਦੋਨੇ ਪਾਈਪਾਂ ਫਟੀਆਂ ਆਈਆਂ ਨੇ ਸੋ ਇਸ ਤਰ੍ਹਾਂ ਦਾ ਫਿਊਚਰ ਦੇ ਵਿੱਚ ਨਾ ਆਵੇ ਕੁਝ ਕਹਿ ਰਾਹੂ ਰੋਡ ਜਿਹੜੀ ਹੈ ਬਹੁਤ ਲੰਬੇ ਸਮੇਂ ਤੋਂ ਲਟਕੀ ਹੋਈ ਸੀ ਮਤਲਬ ਮੈਂ ਹੈਰਾਨ ਆ ਕਿ ਇਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਇੱਕ ਸੜਕ ਨੂੰ ਵੀ ਇੱਕ ਬਹੁਤ ਵੱਡਾ ਮੁੱਦਾ ਬਣਾ ਰੱਖਿਆ ਸੀ ਸਰਾਹੂ ਰੋਡ ਦਾ ਅੱਜ ਕੰਮ ਸ਼ੁਰੂ ਹੋ ਰਿਹਾ ਹੈ ਅੱਜ ਰਾਹੂ ਰੋਡ ਦਾ ਕੰਮ ਸ਼ੁਰੂ ਹੋ ਰਿਹਾ ਹੈ ਟੈਂਡਰ ਹੋ ਗਿਆ ਮੈਂ ਵੀ ਆਉਂਗਾ ਮੈਂ ਜਨਵਰੀ 20 ਦੇ ਨੇੜੇ ਤੇਰੇ ਫਿਰ ਦੁਬਾਰਾ ਸ਼ਹਿਰ ਚ ਆਉਂਗਾ ਐਮਐਲ ਸਾਹਿਬ ਮੈਨੂੰ ਜਿੱਥੇ ਵੀ ਕਹਿਣਗੇ ਮੈਂ ਉੱਥੇ ਜਾਊਂਗਾ ਇਹਨਾਂ ਦੇ ਹਲਕੇ ਜਾਊਂਗਾ ਜਿੱਥੇ ਵੀ ਮੈਨੂੰ ਲੈ ਕੇ ਜਾਣਾ ਚਾਹੁੰਦੇ ਨੇ ਸਟਰੀਟ ਲਾਈਟਾਂ ਦਾ ਲੇਟੈਸਟ ਸਟਰੀਟ ਲਾਈਟਾਂ ਸੀਸੀਟੀਵੀ ਕੈਮਰੇ ਇਹਨਾਂ ਦਾ ਵੀ ਸਾਰਾ 15-1500 ਕੈਮਰਾ ਹਰ ਹਲਕੇ 'ਚ 15-1500 ਲਾਈਟਾਂ ਹਰ ਹਲਕੇ ਦੇ ਵਿੱਚ ਜਿਹੜੇ ਆ ਉਹ ਦੇ ਰਹੇ ਆ ਔਰ ਇਹਦੇ ਵਿੱਚ ਆਮ ਤੌਰ ਤੇ ਕੀ ਹੁੰਦਾ ਹੈ ਗੱਲ ਛੋਟੀ ਹੈ ਬਹੁਤ ਪਰ ਗੱਲ ਬਹੁਤ ਵੱਡੀ ਬਣ ਜਾਂਦੀ ਹੈ ਬਾਅਦ ਮੈਂ ਜਦੋਂ ਬਤੌਰ ਐਮਪੀ ਸੰਗਰੂਰ ਤੋਂ ਆਪਣੀ ਸੇਵਾਵਾਂ ਨਿਭਾਈਆਂ ਸੀ ਮੈਂ ਮੈਂ ਬਹੁਤ ਲਾਈਟਾਂ ਲਗਾਈਆਂ ਬਹੁਤ ਸੋਲਰ ਲਾਈਟਾਂ ਐਮਪੀ ਲਾਈਟ ਚਲਾਈਆਂ ਉਹ ਜੇ ਇੱਕ ਦਿੱਕਤ ਆਉਂਦੀ ਹੈ ਕਿ ਅਸੀਂ ਉਹ ਪਿੰਡ ਕਹਿੰਦਾ ਸਾਨੂੰ 80 ਸੂਲਰ ਲਾਈਟਾਂ ਦੇ ਦੋ ਅਸੀਂ 80 ਦੇ ਦਿੰਦੇ ਸੀ ਬਾਅਦ ਚ ਸ਼ਿਕਾਇਤ ਹੁੰਦੀ ਸੀ ਉਹ ਤਾਂ ਜੀ ਫਲਾਨੇ ਨੇ ਆਪਦੇ ਘਰ ਦੇ ਮੂਹਰੇ ਲਵਾ ਲਈ ਫਲਾਨੇ ਨੰਬਰਦਾਰ ਨੇ ਆਦੇਕਰ ਮੂਹਰੇ ਲਵਾ ਲਈ ਫਲਾਨੇ ਜ਼ਿਲਦਾਰ ਨੇ ਆਪਦੇ ਘਰ ਮੂਹਰੇ ਲਵਾ ਲਈ ਫਲਾਨੇ ਸਰਪੰਚ ਨੇ ਆਦੇਕਰ ਮੂਹਰੇ ਲਵਾ ਲਈ ਫਿਰ ਅਸੀਂ ਇਹਦਾ ਹੱਲ ਲੱਭਿਆ ਕਿ ਅਸੀਂ ਜਦੋਂ ਉਹ ਲਾਈਟਾਂ ਮੰਗਣ ਆਉਂਦੇ ਸੀ ਅਸੀਂ ਉਹਨਾਂ ਨੂੰ ਕਹਿੰਦੇ ਸੀ ਪੁਆਇੰਟ ਵੀ ਨਾਲ ਲਿਖ ਕੇ ਦਿਓ ਕਿ ਗੁਰਦੇਵ ਸਿੰਘ ਦੇ ਘਰ ਦੇ ਸਾਹਮਣੇ ਫਲਾਨਾ ਜਿਹੜਾ ਬਰਵੰਤ ਸਿੰਘਾ ਉਹਦੇ ਘਰ ਦੇ ਸੱਜੇ ਪਾਸੇ ਵਾਲੇ ਖੰਭੇ ਕੋਲ ਜਦੋਂ ਤੁਸੀਂ ਇੱਕ ਜਗ੍ਹਾ ਨੂੰ ਪੁਆਇੰਟ ਆਊਟ ਕਰਕੇ ਥੱਲੇ ਸਾਈਨ ਕਰਦਾ ਐਮਪੀ ਕਿ ਇੱਥੇ ਲਾਈਟ ਲਾਈ ਜਾਣ ਤਾਂ ਜਗ੍ਹਾ ਨਹੀਂ ਬਦਲੀ ਜਾ ਸਕਦੀ ਉਥੇ ਲੱਗਣੀ ਹ ਜੇ ਕੋਈ ਜਗ੍ਹਾ ਬਦਲਨੀ ਨੂੰ ਮੰਤਵ ਚੇਂਜ ਕਰਨ ਦੇ ਵਿੱਚ ਆਉਂਦਾ ਉਹ ਬਹੁਤ ਲੰਮਾ ਪ੍ਰੋਸੈਸ ਹੈ ਮੰਤਵ ਚੇਂਜ ਕਰਨਾ ਜੀ ਇੱਕ ਟਿਕ ਲਾਈਟ ਇੱਥੇ ਦੀ ਵਜਾ ਇੱਥੇ ਲਾਉਣੀ ਹੈ ਸੋ ਮੈਂ ਐਮਐਲਏ ਸਾਹਿਬ ਨੂੰ ਹੀ ਰਿਕਵੈਸਟ ਕੀਤੀ ਕਿ ਤੁਸੀਂ ਲੋਕਾਂ ਤੋਂ ਪੁੱਛੋ ਕਿ ਲਾਈਟਾਂ ਕਿੱਥੇ ਚਾਹੀਦੀਆਂ ਇਹ ਨਾ ਹੋਵੇ ਕਿ ਕੋਈ ਆਪਣਾ ਸਪਾਰਸੀ ਜਿਹੜਾ ਉਹ ਲਵਾ ਗਿਆ ਜੀ ਆਪਦੇ ਘਰ ਮੂਰੇ ਕੋਈ ਆਪਦੇ ਘਰ ਮੂਰੇ ਲਵਾ ਗਿਆ ਕੋਈ ਫਾਇਦਾ ਨਹੀਂ ਹੋਇਆ ਸੋ ਇਹ ਪ੍ਰੋਜੈਕਟ ਹਲਵਾਰਾ 에ਰਪੋਰਟ ਦਾ ਜਿਹੜਾ ਬਿਲਡਿੰਗ ਦਾ ਕੰਮ 96% ਹੋ ਗਿਆ ਟਰਮੀਨਲ ਦਾ ਫਰਬਰੀ ਦੇ 15 ਫਰਬਰੀ ਨੇੜੇ ਜਿਹੜੇ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ 에ਵੀਏਸ਼ਨ ਨਾਲ ਸਾਡੀ ਪਹਿਲੀ ਗੱਲ ਚੱਲ ਰਹੀ ਹੈ ਕਿ ਫਲਾਈਟਾਂ ਦਾ ਕੰਮ ਜਿਹੜਾ ਉਹ ਵੀ ਕਿਉਂਕਿ ਹਲਵਾਰਾ 에ਰਪੋਰਟ 에ਅਰ ਫੋਰਸ ਨਾਲ ਰਿਲੇਟਡ ਹੈ ਪੂਰੇ ਇਸ ਕਰਕੇ ਸਲੋ ਹੁੰਦਾ ਕਿ ਉਹਨਾਂ ਦੀਆਂ ਵੀ ਸਾਨੂੰ ਗਾਈਡਲਾਈਨਸ ਫੋਲੋ ਕਰਨੀਆਂ ਪੈਂਦੀਆਂ ਔਰ 에ਅਰ ਫੋਰਸ ਹੈ ਉਹ ਤਾਂ ਸਾਡੀ ਮੇਨ ਫੋਰਸ ਹੈ ਉਹ ਤਾਂ ਸਾਡੀ ਕੀ ਕਵਾਂਗੇ ਕਿ ਦੀਵਾਰ ਹੈ ਉਹ ਉਹਨਾਂ ਦੇ ਵਿੱਚ ਅਸੀਂ ਕੋਈ ਟੈਂਪਰਮਾਈਜ਼ ਨਹੀਂ ਕਰ ਸਕਦੇ ਸੋ ਇਹ ਲੁਧਿਆਣੇ ਦੇ ਸਾਰੇ ਕੰਮਾਂ ਦਾ ਤੇ ਬੁੱਢੇ ਦਰਿਆ ਵਾਲੇ ਹਾਂਜੀ ਬੁੱਢੇ ਦਰਿਆ ਦਾ ਵੀ ਐਮਐਲਏ ਸਾਬ ਨੇ ਕਿਹਾ 14 ਕਿਲੋਮੀਟਰ ਬੁੱਢਾ ਦਰਿਆ ਹੈ ਬਹੁਤ ਬਹੁਤ ਉਹ ਵੀ ਨਸੂਰ ਬਣਿਆ ਪਿਆ ਕਿੰਨੇ ਸਾਲਾਂ ਦਾ ਸੋ ਕੇਂਦਰ ਸਰਕਾਰ ਵੀ ਉਹਦੇ ਚ ਹੈਲਪ ਕਰਨ ਨੂੰ ਤਿਆਰ ਰਹੀਦੀ ਹੈ ਸਵਛ ਭਾਰਤ ਵੀ ਹੈ ਸੋ ਗੁੱਡੇ ਦਰਿਆ ਤੇ ਆਇਆ ਵੀ ਸੀ ਜਦੋਂ ਆਪਾਂ ਇੱਕ ਐਸਟੀਪੀ ਪਲਾਂਟ ਲਾਇਆ ਸੀ ਤੇ ਗੁੱਡੇ ਦਰਿਆਵਾਰੇ ਵੀ ਜਿਹੜਾ ਉਹ ਕਾਫੀ ਵਿਚਾਰ ਨਾਲ ਧਿਆਨ ਨਾਲ ਵਿਚਾਰ ਪੰਦਾ ਹੋਇਆ ਉਹ ਉਹਦਾ ਵੀ ਕਰਾਂਗੇ ਤੇ ਇੱਕ ਪੁਲ ਦਾ ਮਹੂਰਤ ਕਿਹੜਾ ਗੁੱਡੇ ਦਰਿਆ ਤੋਂ ਜਲੰਧਰ ਤੋਂ ਸ਼ਹਿਰ ਨੂੰ ਪਜ ਜਲੰਧਰ ਤੋਂ ਜਿਹੜਾ ਸ਼ਹਿਰ ਨੂੰ ਜਾਂਦਾ ਨਹੀਂ 5 ਸਾਲ ਦਾ ਪੰਪੇ ਸਟਾਰਟ 5 ਸਾਲ ਦਾ ਜਿਹੜਾ ਪੁਲ ਬੰਦ ਪਿਆ ਉਹਨੂੰ ਵੀ ਸਟਾਰਟ ਕਰਾਂਗੇ होगी हो हो गल होगी ਗਈ ਉਹ ਕਦੋਂ ਸਟਾਰਟ ਹੋ ਜੂਗਾ ਤੁਸੀਂ ਗੱਡੀਆਂ ਪਰ ਘਟ ਹੋ ਗਈ ਹਾਂ ਜੀ ਉਹ ਹੋਪਫੁਲੀ ਅਗਲੇ ਤੁਸੀਂ ਇਸ ਦਿਨ ਇਸ नहीं ਦਾ ਇੰਤਜ਼ਾਰ ਨਾ ਕਰੋ ਕਿ ਮੈਂ ਨਹੀਂ ਆਇਆ ਲੋਕਾਂ ਦਾ ਨਹੀਂ ਨਹੀਂ ਉਹ ਤਾਂ ਅੱਡਣਾ ਆਪਾਂ ਬਾਅਦ ਚ ਕਰ ਲਾਂਗੇ ਕੋਈ ਗੱਲ ਨਹੀਂ ਪਰ ਕਿਰਾ ਨੋਕਾਂ ਤੋਂ ਹੀ ਕਰਾ ਲਿਓ ਕਿਸੇ ਲੰਘਣ ਵਾਲਾ ਤੋਂ ਕਰਾ ਲਿਓ ਤੁਸੀਂ ਰਿਕਸ਼ੇ ਵਾਲੇ ਤੋਂ ਕਰਾ ਲਿਓ ਹਾਂ ਉਹ ਜਿਨ੍ਹਾਂ ਨੇ ਉਹ ਪੁਲ ਨੂੰ ਵਰਤਣਾ ਉਹਨਾਂ ਦਾ ਇੰਤਜ਼ਾਰ ਕਰੋ ਮੇਰਾ ਨਾ ਕਰੋ ਮੈਂ ਕਈ ਵਾਰੀ ਟਾਈਮ ਨਹੀਂ ਲੱਗਦਾ ਇਸ ਤੋਂ ਇਲਾਵਾ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਭਾਰਤੀ ਬਹੁਤ 많ਾ ਲੁਧਿਆਣਾ ਮੋਗਾ ਫੂਲਾਪੁਰ ਭਰੇ ਭਰੇ ਲੋਕ ਜਿਹੜੇ ਉਹ ਕਿਸਾਨਿਆਲ ਜਿਹੜੇ ਬਾਹਰਲੇ ਲੋਕਾਂ ਚਾਹੁੰਦੇ ਆ ਉਹ ਇੱਥੇ ਕੰਟਰੀਬਿਊਸ਼ਨ ਕਰਨਾ ਚਾਹੁੰਦੇ ਆ ਸੋ ਐਨ ਆਰ ਆਈ ਸਭਾ ਇੱਕ ਉਹਦੀ ਵੀ ਮੀਟਿੰਗਾਂ ਕਰਾਉਣ ਦਾ ਜਲਦੀ ਤੇ ਪਹਿਲੀ ਮੀਟਿੰਗ ਫਰਵਰੀ ਦੇ ਵਿੱਚ ਫਰਵਰੀ ਦੇ ਵਿੱਚ ਕਰਦੇ ਦਾ 3 ਫਰਵਰੀ ਨੂੰ ਅਸੀਂ ਅਬਨਜੀਤ ਸਾਹਿਬ ਪਠਾਨਕੋਟ ਦੇ ਵਿੱਚ ਕਰਾਂਗੇ ਰਿੰਦੀ ਸਾਗਰ ਇਹ ਮੈਂ ਹੁਣ ਤੇ ਸਾਡੇ ਕੋਲੇ ਉਹ ਵੀ ਦਿਖਾਵਾਂਗੇ ਉਹਨਾਂ ਨੂੰ ਤਾਂ ਕਿ ਐਨਆਰਆਈ ਨੂੰ ਪਤਾ ਲੱਗੇ ਸਾਡੇ ਕੋਲੇ ਵੀ ਬਹੁਤ ਕੁਸ਼ ਹੈ ਜਾਂ ਪਿਆ ਪੰਜਾਬ ਕੋਲੇ ਜੇ ਤੁਸੀਂ ਦੇਖਿਆ ਹੀ ਨਹੀਂ ਜੇ ਤੁਸੀਂ ਬਰੇਸ਼ਾਂ ਹੀ ਦੇਖਦੇ ਹੋ ਕਦੇ ਪ੍ਰਾਂਤ ਕੋਟ ਚ ਤੇ ਮਰੌੜ ਵਾਲੀ ਝੀਲ ਦੇਖ ਲਓ ਤਾਂ ਤੁਹਾਨੂੰ ਪਤਾ ਲੱਗੇ ਕਿ ਸਾਡੇ ਪੰਜਾਬ ਕੋਲੇ ਸਮੁੰਦਰ ਹੈ 450 ਫੁੱਟ ਡੂੰਗੀ ਝੀਲ ਹੈ 450 ਫੁੱਟ 57 ਕਿਲੋਮੀਟਰ ਦਾ ਏਰੀਆ ਹੈ ਤੋਂ ਉਹ ਦਿਖਾਉਣ ਵਾਸਤੇ ਅਸੀਂ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਅੱਜ ਤੋਂ ਬਾਅਦ ਤਾਂ ਇਹ ਕਹਿਣਗੇ ਜੇ ਅਸੀਂ ਤਾਂ ਇੱਥੇ ਇਨਵੈਸਟ ਕਰਨਾ ਹੈ ਇਸ ਤੇ ਕੰਮ ਕਰਾਂਗੇ ਸੋ ਐਨ ਆਰ ਆਈਜ਼ ਬਾਸ ਇੱਕ ਹੋਰ ਬਹੁਤ ਵੱਡਾ ਫੈਸਲਾ ਕੀ ਲਗਿਆ ਦਿੱਲੀ 에어ਪੋਰਟ ਤੇ ਜਿਹੜਾ ਜਗਾ ਲੈ ਲਈ ਗਈ ਹੈ ਅਰਾਈਵਲ ਦਾ ਜਿਹੜਾ ਪਾਰਟ ਹੈ ਉਹਦਾ ਉਹਦੀ ਵਿੰਡੋ ਬਾਹਰ ਵੀ ਖੁੱਲੂਗੀ ਉਹਦੀ ਅੰਦਰ ਵੀ ਉਹ ਜਿਹੜੀ ਉਹਦੀ ਵਿੰਡੋ ਹੋਊਗੀ ਜਾਂ ਅੰਦਰ ਏਅਰ ਹੋਊਗਾ ਜਿਨਨੇ ਕੋਈ ਪੰਜਾਬੀਆਂ ਨੂੰ پوری ਦੁਨੀਆ ਜਾਂਦੇ ਨੇ ਕੋਈ ਦਿੱਕਤ ਹੁੰਦੀ ਹੈ ਉੱਥੇ ਕਿਸੇ ਦੀ ਫਲਾਈਟ ਕੈਨਸਲ ਹੋ ਗਈ ਕਿਦਾ ਸਮਾਨ ਨਹੀਂ ਆਇਆ ਕਿ ਇਹਦੀ ਟੈਕਨੀਕਲ ਪ੍ਰੋਬਲਮ ਆ ਗਈ ਇਹਨੂੰ ਹੋਟਲ ਨਹੀਂ ਲੱਭ ਰਿਹਾ ਕਿ ਕਿੱਥੇ ਰਹਿਣਾ ਹੈ ਕੀ ਹੋ ਗਿਆ ਧੁੰਦ ਪੈ ਗਈ ਜਾਂ ਕੁਝ ਵੀ ਹੋ ਗਿਆ ਤਾਂ ਉੱਥੇ ਪੰਜਾਬ ਸਰਕਾਰ ਦੇ ਅਫਸਰ ਤੇ ਪੰਜਾਬ ਸਰਕਾਰ ਦੀਆਂ ਗੱਡੀਆਂ ਖੜੀਆਂ ਰਹਿਣਗੀਆਂ ਉਹਨਾਂ ਨੂੰ ਉੱਥੇ ਬਿਠਾ ਕੇ ਸਾਰਾ ਕੰਮ ਉਹ ਅਫਸਰ ਆਪ ਕਰਾਉਣਗੇ ਕੋਈ ਟਿਕਟਿੰਗ ਦਾ ਕੋਈ ਫਲਾਈਟ ਚੇਂਜ ਕਰਨੀ ਹੈ ਅਗਲੇ ਦਿਨ ਫਲਾਈਟ ਹੈ ਤਾਂ ਉਹਨਾਂ ਨੂੰ ਲੋੜ ਪਈ ਜੇ 에ਅਰਲਾਈਨ ਦਿੰਦੀ ਹੈ ਹੋਟਲ ਤਾਂ 에ਅਰਲਾਈਨ ਨਹੀਂ ਤਾਂ ਉਹਨਾਂ ਆਪ ਬੰਦੇ ਵਿੱਚ ਲਿਆ ਕੇ ਉਹਨਾਂ ਨੂੰ ਠਹਿਰਾਇਆ ਜਾਊਗਾ। ਉਹ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਦੀ ਅਗਲੇ ਦਿਨ 9:00 ਵਜੇ ਫਲਾਈਟ ਹੈ। ਉਹ ਸਾਰੇ ਬੱਚਿਆਂ ਨਾਲ ਹੁੰਦੇ ਆ, ਉਹ ਸਾਰੇ ਬਜ਼ੁਰਗ ਹੁੰਦੇ ਆ। ਉੱਥੇ ਖੱਜਲ-ਖੁਆਰੀ ਬਹੁਤ ਹੁੰਦੀ ਹੈ। ਸੋ ਪਹਿਲੀ ਸਟੇਟ ਹੋਊਗਾ ਪੰਜਾਬ। ਜੋ ਕਿ ਪੰਜਾਬ ਹੈਲਪ ਸੈਂਟਰ ਖੋਲ ਰਿਹਾ ਹੈ। ਦਿੱਲੀ 에어ਪੋਰਟ ਇੰਟਰਨੈਸ਼ਨਲ 에어ਪੋਰਟ ਦੇ ਟਰਮੀਨਲ 3 ਤੇ ਅਰਾਈਵਲ ਤੇ ਉੱਥੇ ਪਰ ਡਿਪਾਰਚਰ ਆਏ ਵੀ ਆ ਸਕਦੇ ਨੇ। ਤੇ ਬਾਹਰਲੇ ਬੰਦੇ ਜਿਹੜੇ ਛੱਡਣ ਆਏ ਨੇ ਜਾਂ ਲੈਣ ਆਏ ਨੇ ਉਹ ਪੁੱਛ ਸਕਦੇ ਨੇ ਕਿ ਸਾਡੇ ਜਿਹੜੇ ਬੰਦੇ ਇਸ ਫਲਾਈਟ ਤੇ ਆਏ ਨੇ ਉਹ ਨਹੀਂ ਆਏ ਬਾਹਰ ਅਜੇ ਕੀ ਦਿੱਕਤ ਹੈ ਤੁਸੀਂ ਅਫਸਰ ਨੂੰ ਦੱਸ ਸਕਦੇ ਨੇ ਕਿ ਉਹਨੇ ਸਮਾਨ ਦੀ ਹਜੇ ਕੋਈ ਚੱਲ ਰਹੀ ਹੈ ਫਾਰਮ ਪਰ ਰਹੇ ਨੇ ਕੋਈ ਸਮਾਨ ਨਹੀਂ ਆਇਆ ਜਾਂ ਬਟਾ ਜੋ ਵੀ ਕਿਤਾਈ ਹੈਲਪ ਸੈਂਟ੍ਰਿਕ ਦਿੱਲੀ ਦੇ ਟਰਮੀਨਲ 3 ਤੇ ਖੁੱਲ ਜਾਵੇ ਇੱਕ ਇੱਕ ਐਨਆਰਆਈ ਡਿਪਾਰਟਮੈਂਟ ਦੇ ਵਿੱਚ ਟਰੈਵਲ ਏਜੰਟਾਂ ਤੇ ਨਕੇਲ ਕੱਸਣ ਦਾ ਫੈਸਲਾ ਕੀਤਾ ਗਿਆ ਐਨਆਰਆਈ ਡਿਪਾਰਟਮੈਂਟ ਨੂੰ ਪਾਵਰ ਦਿੱਤੀ ਜਾਊਗੀ ਕਿ ਉਹ ਟਰੈਵਲ ਏਜੰਟਾਂ ਤੇ ਜਿਹੜੀ ਸਟ੍ਰਿਕਟ ਐਕਸ਼ਨ ਲੈਣ ਲੈਣਗੇ ਤੇ ਨਾਲ ਇੱਕ ਬਹੁਤ ਤੁਸੀਂ ਮੈਂ ਤਾਂ ਜਦੋਂ ਤੁਸੀਂ ਐਮਪੀ ਬਣਿਆ ਮੇਰੇ ਤਾਂ ਉਦੋਂ ਤੋਂ ਕਰ ਰਹੇ ਇੱਕ ਇਹ ਵੀ ਕੰਮ ਬਣਾਤਾ ਤੇ ਬਹੁਤ ਵੱਡਾ ਕੰਮ ਬਣਾਤਾ ਡੈੱਡ ਬੋਡੀ ਲੰਗਵਾਨੀ ਤੁਸੀਂ ਇਹਨਾਂ ਕੈਮਰਾ ਨਹੀਂ ਬਹੁਤ ਵਾਰੀ ਦਿਖਾਇਆ ਹੋਗਾ ਮੈਂ ਐਮਪੀ ਦੇ ਤੌਰ ਤੇ ਬਹੁਤ ਸੇਵਾ ਮੈਂ ਕਹੂੰਗਾ ਇਹਨੂੰ ਕੰਮ ਨਹੀਂ ਪਰ ਕੰਮ ਲੋਕਾਂ ਦੀ ਸਾਡੇ ਇੱਕ ਕੰਮ ਕਰਾ ਲਈ ਮੈਨੂੰ ਬੜਾ ਦੁੱਖ ਹੁੰਦਾ ਸੀ ਯਾਰ ਡੈੱਡ ਬੋਡੀ ਲੰਗਵਾਨੀ ਇਹ ਕੰਮ ਹੋ ਗਿਆ ਸੋ ਉਹ ਜਿਹੜਾ ਡਿਪਾਰਟਮੈਂਟ ਹੈ ਉਹ ਹੋਮ ਮਿਨਿਸਟਰੀ ਕੋਲ ਹੈ ਅਸਲ ਵਿੱਚ ਪੰਜਾਬ ਦੇ ਕੋਲ ਹੈ ਦੇਸ਼ ਦੇ ਮੁਤਲਕ ਸੋ ਇਹਦਾ ਅਸੀਂ ਚਾਰ ਜਿਹੜਾ ਉਹ ਐਨਆਰਆਈ ਮਿਨਿਸਟਰੀ ਨੂੰ ਦੇਵਾਂਗੇ ਤਾਂ ਕਿ ਕੋਈ ਇਹਨਾਂ ਕੋਲੇ ਆਉਂਦੇ ਨੇ ਲੋਕ ਇਹ ਜੀ ਇਦਾਂ ਕਰਕੇ ਪਾਣਾ ਵਾਪਰ ਗਿਆ ਕਰਬ ਨਾ ਕਰ ਕੋਈ ਇਦਾਂ ਨਾ ਹੋ ਤੇ ਡੈੱਡ ਬੋਡੀ ਮਗਵੋਣੀ ਹੈ ਜੇ ਕੋਈ ਹੋਰ ਘਰ ਦੇ ਕੰਨੇ ਚਲੋ ਮਿੱਟੀ ਦੇਖ ਲਈਏ ਰਸਮਾਂ ਕਰ ਲਈਏ ਅੰਤਮ ਉਹਦੇ ਵਾਸਤੇ ਵੀ ਅੱਜ ਫੈਸਲਾ ਕੀਤਾ ਗਿਆ ਕਿ ਐਨਆਰਆਈ ਡਿਪਾਰਟਮੈਂਟ ਨੂੰ ਉਹ ਪਾਵਰ ਆ ਦੇ ਤੇ ਜਾਣ ਗਿਆ ਤਾਂ ਕਿ ਕਿਸੇ ਦੀ ਮਿੱਟੀ ਨਾ ਰੁੜੇ ਉੱਥੇ ਤੇ ਜੇ ਕੋਈ ਇਦਾਂ ਦਾ ਮੰਦਪਾਟੀ ਘਟਨਾ ਹੋਗੀ ਕਿਸੇ ਦਾ ਬੱਚਾ ਜਾਂ ਕਿਸੇ ਦਾ ਬਜ਼ੁਰਗ ਜਾਂ ਕੋਈ ਕੋਈ ਵੀ ਕਿਸੇ ਕਿਸਮ ਦੀ ਕੋਈ ਕੈਜੁਐਲਟੀ ਹੋ ਗਈ ਉਹਨੂੰ ਉਠਿਲਾ ਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹ ਆਪਣੀਆਂ ਰਸਮਾਂ ਕਰਦਾ ਸਤ ਜੀ ਸੰਧ ਸਾਹਿਬ ਜਿਹੜਾ ਕੱਲ ਤੁਸੀਂ ਕਿਹੋ ਮੁੱਦਾ ਜਿਸ ਤਰ੍ਹਾਂ ਕੋਤਰਾਲੇ ਕੱਪਟੇ ਕਿਹਾ ਕੱਲ ਤੁਸੀਂ ਕਿਹਾ ਸੀਗਾ ਕੋਲੀਡਰਸ ਦੇ ਨਾਲ ਲੇਸ ਕੋਲੀਡਰਸ ਨੇ ਤੁਹਾਡੇ ਤੇ ਉਹ ਦੁਆ ਲੇਖੜਾ ਕਰਦਾ ਕਿ ਜੇ ਸੀਐਮ ਸਾਹਿਬ ਆਪਣੀ ਫੋਟੋ ਲਵਾ ਕੇ ਬੀ ਦੇ ਵਿੱਚ ਭੇਜਣਗੇ ਤਾਂ ਫਿਰ ਉਹ ਕਿੰਨੇ ਕੀ ਮਤਲਬ ਵੀ ਝਾਕੀ ਦੇ ਵਿੱਚ ਸਾਡੀ ਫੋਟੋ ਲੱਗੇ ਇਹ ਕਿਹਾ ਤੁਸੀਂ ਮੰਨਦੇ ਹੋ ਇਸ ਗੱਲ ਨੂੰ ਤਵਨ ਜੈਲ ਦੇ ਸਾਹਮਣੇ ਜਾਖੜ ਸਾਹਿਬ ਇਹ ਦੱਸ ਦੇਣਾ ਉਹਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਇਹ ਕਿ ਕਾਰਨ ਕजरीवाल ਜੀ ਭਗਵਾਨ ਜੀ ਚੱਕੀ ਚ ਫੋਟੋ ਅਸੀਂ ਸਾਨੂੰ ਪਾਗਲ ਸੰਧ ਰੱਖ ਕੇ ਐਸਲਸ ਨਾ ਜਾਖੜ ਸਾਹਿਬ ਨਵੇਂ ਨਵੇਂ ਬੀਜੇਪੀ ਚ ਗਏ ਹੈ ਅਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ ਕੱਲ ਜਦੋਂ ਬੋਲ ਰਹੇ ਸੀ ਨਾ ਦੁੱਲ ਕੰਮ ਰੇ ਸੀ ਮੈਂ ਕਿਹਾ ਕੋਈ ਨਹੀਂ ਸਿੱਖ ਜਾਓਗੇ ਔੜੀ ਔੜੀ ਉੱਤ ਸੈਕ੍ਰੇਟ ਦਿੱਤੀ ਜਾਂਦੀ ਆ ਆ ਬੋਲ ਦੋ ਜਾ ਕੇ ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ ਜਾਖੜ ਸਾਹਿਬ ਇਹਜਾ ਕੰਮ ਅਸੀਂ ਕਰ ਸਕਦੇ ਆ ਕਿ ਅਸੀਂ 15 ਗੱਲ ਤੋਂ 26 ਜਨਵਰੀ ਚਾੱਕੀ ਚ ਉਹ ਅੰਤਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੈ ਮੇਰੀ ਉਪਾਤ ਹੈ ਨਹੀਂ ਤੁਸੀਂ ਸਾਬਤ ਕਰ ਦਿਓ ਰਾਜਨੀਤੀ ਛੱਡ ਦੂੰਗਾ ਇੱਕ ਦੂਬਤ ਕਹਿ ਸਕਦਾ ਸਰ ਜਾਖਰ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਸਿੰਘ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ ਰਾਜਨੀਤੀ ਛੱਡ ਦੂੰਗਾ ਫੋਟੋ ਚਲ ਕੇ ਕਰਦੇ ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ ਨਹੀਂ ਇੱਕ ਦੂਬਤ ਮੈਂ ਕੀ ਕਹਿਦਾ ਕਿ ਉਹ ਸਾਬਤ ਕਰ ਦੇਣ ਮੈਂ ਰਾਜਨੀਤੀ ਛੱਡ ਦੂੰਗਾ ਇਕ ਕੁਬੜੀ ਕੋ ਗੱਲ ਕਹਿ ਸਕਦੇ ਆ ਜੀ ਜਾਕਰ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ ਜੇ ਤੁਸੀਂ ਝੂਠੇ ਸਾਥ ਹੋਗੇ ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰਾ ਗਾਂਧੀ ਨਾਲ ਇੱਥੇ ਲੁਧਿਆਣੇ ਪੀਏ ਯੂ ਜਦੋਂ ਮੈਂ ਕੱਲੇ ਨੇ ਡਿਬੇਟ ਕੀਤੀ ਸੀ ਉਦੋਂ ਡਿਬੇਟਾਂ ਤੇ ਆਉਂਦੇ ਡਿਬੇਟਾਂ ਤੇ ਤਾਂ ਆਉਂਦੇ ਨਹੀਂ ਆਹੀ ਆਹੀ ਛੋਟੀ ਛੋਟੀ ਕਿਚਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਤੇ ਇੱਥੇ ਤਾਂ ਆਏ ਨਹੀਂ ਹੁਣ ਰੋਜ਼ ਆਹ ਕਿਹੜਾ ਮਾਨ ਹੋ ਗਿਆ ਕੇਜਰੀਵਾਲ ਤੇ ਭਵਨ ਮੰਦਾਨੇ ਫੋਟੋ ਲਾ ਲਈ ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਚਾਕੀ ਜਿਹੜੀ ਐ ਆਪਣੀ ਨਹੀਂ ਰੱਖੀ ਇਹਦਾ ਮਤਲਬ ਉਹਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ ਤੇ 9 ਵਾਰ ਤਾਂ ਇਹੀ ਹੋਣਗੇ ਵਿੱਚੋਂ 5-7 ਵਾਰ ਤਾਂ ਹੋਣਗੇ ਜਿਹਦਾ ਮਤਲਬ ਇਹਨਾਂ ਨੇ ਚਾਕੀ ਦਾ ਵਿਰੋਧ ਵੀ ਨਹੀਂ ਕੀਤਾ ਤੇ ਅਸੀਂ ਤਾਂ ਹੁਣ ਚਾਕੀ ਕੱਢਾਂਗੇ 26 ਜਨਵਰੀ ਨੂੰ ਕਲਕੇ ਇੱਕ ਹੋਰ ਨਵਾਂ ਫੈਸਲਾ ਕੀਤਾ ਅਸੀਂ ਤਾਂ ਉਹ 20 ਜਨਵਰੀ ਨੂੰ ਚਾਕੀ ਪੰਜਾਬ ਭਵਨ ਦੀ ਲੀਲੀ ਲਿਆ ਕੇ ਖੜਾ ਲਾ ਦੇ ਅਸੀਂ ਤਾਂ ਉਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਤੇ ਆਹ ਚਾਕੀ ਐ ਜੀ ਕਿ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ ਤੇ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ ਇਹ ਤੁਸੀ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ ਕਿ ਕਤਾਰ ਸਿੰਘ ਸਰਾਬਾ ਕਿ ਜੀ ਉਦਮ ਸਿੰਘ ਲਾਲਾ ਲਾਜਪਤਰਾਏ ਸੁਖਦੇਵ ਰਾਜਗੁਰੂ ਇਹ ਇਹਨਾਂ ਤੋਂ ਵੱਡੇ ਹੋ ਕੇ ਮੋਦੀ ਤੇ ਮੋਦੀ ਚੁਣਿਆ ਕਰੂਗਾ ਹੁਣ ਇਹ ਮੋਦੀ ਚੁਣਿਆ ਕਹੂਗਾ ਕਿ ਕਿ ਤੀਨੋਂ ਦਿਖਾਉਣਾ ਕਿ ਨੂੰ ਨਹੀਂ ਦਿਖਾਉਣਾ ਸਾਡੇ ਕਲਚਰ ਨੂੰ ਸਭਿਆਚਾਰ ਨੂੰ ਉਹ ਸਮਝਦਾ ਕੱਕ ਨਹੀਂ ਆਪੀ ਆਪ ਪੰਜਾਬ ਦੀ ਸੀ ਆ ਮਹਾਰਾਸ਼ਟਰ ਦੀ ਹੈ ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ ਆਗੋ ਆਦੀ ਹੈ ਆ ਵੀ ਤਾਂ ਕਲਚਰ ਹੀ ਉਹਨਾਂ ਦਾ ਆ ਉੱਤਰ ਪ੍ਰਦੇਸ਼ ਦੀ ਹੈ ਆ ਵੀ ਤਾਂ ਕਲਚਰ ਹੀ ਉਹਨਾਂ ਦਾ ਸਾਡੇ ਚ ਕੱਢ ਕੋਲ ਕੀ ਘਟਾ ਜੀ ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹੋ ਤੇ ਤਾਂ ਦੋ ਜਗ੍ਹਾ ਝਾਕਿਆ ਦਿਖਾਓ ਦੇ ਇੱਕ ਜੀ ਜਾਪਾ ਹੰਦੇ ਵਾਰ ਤੇ ਹੈਗੇ ਝਾਕੇ ਦੇਖ ਕੇ ਅਮਰੀਕਾ ਕੇ ਮਨ ਦਾ ਜਿਹੜਾ ਰੇਟ ਬਣ ਗਿਆ ਔਰ ਲੋਕ ਕਿੰਨਾ ਕਿੰਨਾ ਪਰੇਸ਼ਾਨ ਸੈਂਟਰ ਦਾ ਜੀ ਇਹ ਮਸੀ ਗੜਕਰੀ ਸਾਹਿਬ ਕੋਲ ਗੱਲ ਕੀਤੀ ਹੈ ਕਿ ਜੀ ਇਹ ਮੈਂ ਤਾਂ ਬੰਦ ਕਰ ਰਹੇ ਆ ਪੰਜਾਬ ਜਿੰਨੇ ਮੈਕਸਿਮ ਮੈਂ ਤਾਂ 12 ਬੰਦ ਕਰਤੇ ਜੀ ਟੋਲ ਪਲਾਸੇ ਮੇਰੇ ਥੋੜਾ ਜੰਡਰ ਆ ਜੇ ਬਸ ਮੈਂ ਇਹਦਾ ਚੈੱਕ ਕਰ ਰਹੇ ਆ ਕਿਉਂਕਿ ਇਹ ਐਨ ਐਚ ਆਈ ਕੋਈ ਵੀ ਇੰਦੇ ਚ ਬਰੀਚਿੰਗ ਆ ਗਈ ਕੀਤੀ ਹੋਗੀ ਕੋਈ ਨਾ ਕੋਈ ਤਾਂ ਐਗਰੀਮੈਂਟ ਚ ਬਰੀਚਿੰਗ ਤਾਂ ਮੈਂ ਸੈਂਟਰ ਨੂੰ ਇੱਕ ਚਿੱਠੀ ਲਿਖ ਕੇ ਉਦੋਂ ਬਾਅਦ ਅੱਪਰ ਦਿੱਲੀ ਦੇ ਅਧਿਕਾਰੀਆਂ ਨੂੰ ਜੀ ਐਮ ਸਾਹਿਬ ਨੂੰ ਬਾਅਦ ਆਪਾਂ ਨੇ ਬੋਲਾ ਤਾਂ ਪਿਛਲੀ ਵਾਰ ਅਧਿਕੋਸਿਫਿਕੇਸ਼ਨ ਨਹੀਂ ਆਈ ਜੀ ਜਲਦੀ ਹੋ ਜੂਗੀ ਜੀ ਹਰੇਕ ਦਾ ਕਰੇ ਮੀਟਰ ਲੱਗੂਗਾ ਭਾਵੇਂ ਕਲੋਨੀ ਲੀਗਲ ਹੈ ਇਲੀਗਲ ਹੈ ਭਾਵੇਂ ਉਹ ਘਰ 20 ਫੁੱਟ ਦਾ 50 ਫੁੱਟ ਉਕੇ ਬੱਚੇ ਜਿਹੜੇ ਨੇ ਉਹਨਾਂ ਨੂੰ ਦੀਵੇ ਚ ਜਾਂ ਲਾਲ ਟੈਂਚ ਨਹੀਂ ਉਹਨਾਂ ਨੂੰ ਬਿਜਲੀ ਦੇ ਵਿੱਚ ਪੜਨ ਦਾ ਮੌਕਾ ਮਿਲੂਗਾ ਅਸੀਂ ਉਹ ਸਰਕਾਰਾਂ ਨਾਲ ਉਹ ਬਾਤ ਲੀਗਲ ਇਲੀਗਲ ਬਾਤ ਚ ਲੜ ਲਾਂਗੇ ਜੀ ਪਰ ਕਿਰਾਂ ਹਰ ਘਰ ਦੇ ਵਿੱਚ ਬਿਜਲੀ ਪਹੁੰਚਾ ਮੰਦ ਸਾਹਿਬ ਰਾਮ ਮੰਦਿਰ ਐਨ ਆਰ ਆਈ ਪੋਰਟਲ ਲਾਂਚ ਕੀਤਾ ਸਾਹਿਬ ਰਾਮ ਮੰਦਿਰ ਉਹਦੇ ਵਿੱਚ ਜੋ ਮਰਜੀ ਸ਼ਿਕਾਇਤ ਕਰ ਸਕਦੇ ਤੁਸੀਂ ਜਿਆਦਾਤਰ ਸਰ ਉਹਨਾਂ ਦੇ ਨੀਤੀ ਹੁੰਦੇ ਪ੍ਰੋਫੈਸਰ ਕਰ ਸਕਦੇ ਨੇ ਉਹ ਤੇ ਨਾਲ ਐਨ ਆਰ ਆਈ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਟਾਈਮ ਬੌਂਡ ਵੀ ਕੀਤਾ ਕਿ ਉਹ ਜਿਹਨਾਂ ਸ਼ਿਕਾਇਤ ਕਰਨਗੇ ਤਾਂ ਮਹੀਨੇ ਦੇ ਵਿੱਚ ਵਿੱਚ ਖਾਸ ਤੌਰ ਤੇ ਜਦੋਂ ਉਹਨਾਂ ਦੀ ਡਿਪਾਰਚਰ ਦੀ ਟਿਕਟ ਹੈ ਉਦੋਂ ਪਹਿਲਾਂ ਪਹਿਲਾਂ ਉਹ ਮਸਲਾ ਹੱਲ ਹੋਣਾ ਚਾਹੀਦਾ ਕਿਉਂਕਿ ਇਹ ਨਹੀਂ ਹੈ ਹੋ ਸਕਦਾ ਕਿ ਉਹਨੂੰ ਕਈ ਅੱਧੀ ਟਿਕਟ ਵਧਾ ਦੇ ਤਾਂ ਫਿਰ ਉਹ ਉਹੀ ਉਹਦੀ ਉੱਥੇ ਜਾ ਕੇ ਕੰਮ ਛੋੜਦਾ ਉਹ ਇੱਥੋਂ ਜਾਣਾ ਹੀ ਠੀਕ ਸਮਝਦਾ ਫਿਰ ਜਦੋਂ ਟਾਈਮ ਤੇ ਜਾਈਏ ਸਰ ਸਾਹਿਬ ਆਮ ਆਰਾਮ ਨਾਲ ਜਾ ਰਹੇ ਸਰ ਆਪ ਜੀ ਸੋ ਨੇਸਟਰ